ਲੱਗਿਆ। ਨਾਨਕ ਅੰਗਦ ਦੇ ਵਿੱਚ ਕੋਈ ਫਰਕ ਕਿਉਂ ਨਹੀਂ? ਕਿਉਂ ਅੰਗਦ ਆਪਣੇ ਆਪ ਨੂੰ ਨਾਨਕ ਕਹਿੰਦਾ ਹੈ? ਕਿਉਂ ਸਾਰੇ ਆਪਣੇ ਆਪ ਨੂੰ ਨਾਨਕ ਕਹਿੰਦੇ ਨੇ, ਜਦ ਕਿ ਸਰੀਰ ਕਰਕੇ ਹੋਰ ਹੈ? ਜੇ ਭੇਦ ਨਹੀਂ ਸਮਝ ਆਇਆ, ਉਹਨੂੰ ਸਮਝ ਵੀ ਨਹੀਂ ਆਉਣੀ ਗੁਰਬਾਣੀ ਦੀ। ਗੁਰਬਾਣੀ ਚੋਂ ਕੁਝ ਨਹੀਂ ਮਿਲਿਆ ਉਹਨੂੰ। ਹੂੰ
ਰਾਮਦਾਸ ਹਰ ਸੋ ਮਿਲ ਗਏ।
ਰਾਮਦਾਸ ਹਰ ਸੋ ਮਿਲ ਗਏ। ਜਦੋਂ ਰਾਮਦਾਸ ਵੀ ਆਪਣੇ ਮੂਲ ਚ ਸਮਾ ਗਏ। ਹੂੰ
ਗੁਰਤਾ ਦੇਤ ਅਰਜਨੇ ਭਏ।
ਗੁਰਤਾ ਦੇਖੋ, ਗੁਰਤਾ ਹੀ ਲਫ਼ਜ਼ ਆ ਰਿਹਾ ਹੈ। ਗੁਰਤਾ ਜਿਹੜੀ ਸੀ ਗਿਆਨ ਦੀ ਜ਼ਿੰਮੇਵਾਰੀ ਸੀ, ਅਰਜਨ ਨੂੰ ਦੇ ਗਏ। ਪ੍ਰਚਾਰ ਦੀ ਜ਼ਿੰਮੇਵਾਰੀ ਅਰਜਨ ਨੂੰ ਦੇ ਗਏ।
ਜਬ
ਅਰਜਨ ਹੈ ਭਏ।
ਅਰਜਨੇ ਭਏ ਦੇਤ ਅਰਜਨੇ ਭਏ।
ਜੇ ਕੋਈ ਹੋਰ ਲਿਖਦਾ ਤਾਂ ਕੱਲਾ ਅਰਜਨ ਨਹੀਂ ਸੀ ਲਫ਼ਜ਼ ਵਰਤ ਸਕਦਾ। ਜੇ ਕੋਈ ਹੋਰ ਲਿਖਦਾ ਤਾਂ ਅਰਜਨ ਕੱਲਾ ਲਫ਼ਜ਼ ਅਰਜਨ ਨਹੀਂ ਸੀ ਵਰਤ ਸਕਦਾ, ਗੁਰੂ ਨਾਲ ਵਰਤਦਾ। ਸਿੱਖ ਦਾ ਲਿਖਿਆ ਹੋਇਆ ਹੀ ਨਹੀਂ ਇਹ ਹੈ, ਕਿਸੇ ਥਰਡ ਪਰਸਨ ਦਾ ਲਿਖਿਆ ਹੋਇਆ ਹੈ। ਇੱਕ ਤਾਂ ਬਾਇਓਗ੍ਰਾਫੀ ਹੈ ਇਹ ਸਾਰੀ, ਇਹ ਤਾਂ ਆਟੋਬਾਇਓਗ੍ਰਾਫੀ ਹੈ ਨਾ। ਬਚਿੱਤਰ ਨਾਟਕ ਦਾ ਸਾਰੀ ਆਟੋਬਾਇਓਗ੍ਰਾਫੀ ਹੈ। ਉਹ ਤਾਂ ਆਦਮੀ ਖੁਦ ਹੀ ਲਿਖਦਾ ਹੁੰਦਾ ਜਿਹਦੀ ਹੁੰਦੀ ਹੈ। ਇਹਦੇ ਬਹੁਤ ਸਾਰੇ ਭੇਦ ਨੇ। ਆਹ ਭੇਦ ਕੌਣ ਲਿਖ ਦੂਗਾ? ਆਹ ਭੇਦ ਲਿਖ ਦੂਗਾ ਕੌਣ ਲਿਖ ਦੂਗਾ ਇਹ ਭੇਦ? ਰਾਮ ਨੇ ਇਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਹੈਗਾ ਭੇਦ? ਇਹ ਜਿਹੜੇ ਰੌਲਾ ਪਾਉਂਦੇ ਨੇ ਉਹਨਾਂ ਨੂੰ ਹੈਗਾ ਭੇਦ? ਆਹ ਵੀ ਤਿੰਨੇ ਇੱਕੋ ਨੇ, ਕਿਵੇਂ ਇੱਕ ਨੇ, ਸਮਝਾ ਦੇਣ ਇਹ। ਰਾਮ ਰਾਮ ਸ਼ਾਮ ਲਿਖ ਦੇਣਗੇ, ਨਾਲੇ ਤੁਸੀਂ ਲਿਖ ਦੋਗੇ ਇਹ ਗੱਲ।
ਜਬ ਅਰਜਨ ਪ੍ਰਭ ਲੋਕ ਸਿਧਾਏ।
ਜਬ ਅਰਜਨ ਪ੍ਰਭ ਲੋਕ ਸਦਾਏ, ਦੇਖੋ ਦੁਬਾਰਾ ਫਿਰ ਅਰਜਨ ਆ ਗਿਆ। ਪ੍ਰਭ ਲੋਕ ਸਦਾਏ,
ਹਰ ਗੋਬਿੰਦ ਤਹ ਠਾਂ ਠਹਿਰਾਏ।
ਹਰਗੋਬਿੰਦ ਵੀ ਨਾਮ ਸਿੱਧਾ ਹੀ ਆ ਰਿਹਾ,
ਹਰ ਗੋਬਿੰਦ ਤਹ ਠਾਂ ਠਹਿਰਾਏ।
ਗੁਰੂ ਕਿਸੇ ਨਾਲ ਨਹੀਂ ਆ ਰਿਹਾ। ਉਹਦੀ ਜਗ੍ਹਾ ਕੀ ਹੈ? ਹਰਗੋਬਿੰਦ ਆ ਗਏ ਤੇ ਠਾਂ ਠਹਿਰਾਏ। ਹੂੰ
ਹਰ ਗੋਬਿੰਦ ਪ੍ਰਭ ਲੋਕ ਸਿਧਾਰੇ।
ਹਰ ਗੋਬਿੰਦ ਵੀ ਪ੍ਰਭ ਲੋਕ ਸੁਧਾਰ ਗਏ,
ਹਰੀ ਰਾਏ ਤਹ ਠਾਂ ਬਿਠਾਰੇ।
ਹਰੀ ਰਾਏ ਉਹਨਾਂ ਦੇ ਥਾਂ ਆ ਗਏ।
ਹਰੀ ਕ੍ਰਿਸ਼ਨ ਤਿਨ ਕੇ ਸੁਤ ਵਏ।
ਉਹਨਾਂ ਦੇ ਹਰੀ ਕ੍ਰਿਸ਼ਨ ਸੁਤ ਹੋਏ, ਪੁੱਤਰ ਹੋਏ।
ਪੁੱਤਰ ਹੋਏ।
ਤਿਨ ਤੇ ਤੇਗ ਬਹਾਦਰ ਭਏ।
ਤਿੰਨ ਤੇ ਤੇਗ ਬਹਾਦਰ ਪਏ, ਉਹਨਾਂ ਤੇ ਤੇਗ ਬਹਾਦਰ ਹੋਏ ਨੇ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ।
ਤਿਲਕ ਜੰਜੂ ਰਾਖਾ ਪ੍ਰਭ ਤਾਕਾ। ਦੇਖੋ ਪ੍ਰਭ ਪਰਮੇਸ਼ਰ ਨੂੰ ਕਹਿ ਰਹੇ ਨੇ ਇੱਥੇ। ਤੇਗ ਬਹਾਦਰ ਨਹੀਂ ਰੱਖਿਆ, ਤੇਗ ਬਹਾਦਰ ਨੇ ਤਿਲਕ ਜੰਜੂ ਨਹੀਂ ਰੱਖਿਆ। ਹੁਕਮ ਸੀ ਪਰਮੇਸ਼ਰ ਦਾ, ਹੁਕਮ ਨਾਲ ਬਚ ਗਿਆ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ।
ਪ੍ਰਭ ਤਾਕਾ ਪ੍ਰਭ ਨੇ ਰੱਖਿਆ ਤਿਲਕ ਜੰਜੂ, ਪ੍ਰਭ ਨੇ ਖੇਡ ਵਰਤਾਈ ਐਸੀ। ਉਧਰ ਉਹਨਾਂ ਨੂੰ ਭੇਜਤਾ, ਉਧਰ ਧਰਮ ਸੰਕਟ ਖੜਾ ਹੋ ਗਿਆ। ਜਦੋਂ ਕਹਿੰਦੇ ਅਸੀਂ ਅੱਜ ਤੋਂ ਸਿੱਖ ਹਾਂ, ਧਰਮ ਸੰਕਟ ਤਾਂ ਖੜਾ ਹੋਏ ਗਿਆ। ਹੂੰ
ਕੀਨੋ ਬਡੋ ਕਲੂ ਮਹਿ ਸਾਕਾ।
ਇਹ ਬੜਾ ਸਾਕਾ ਕੀਤਾ ਕਲੂ ਦੇ ਵਿੱਚ, ਬਹੁਤ ਬੜਾ ਸਾਕਾ ਹੈ,
ਕਲਯੁਗ 'ਚ।
ਸਾਕਾ ਹੀ ਹੈ।
ਸਾਕਾ ਬਹੁਤ ਇੱਕ ਐਸੀ ਕਥਾ ਲਿਖ ਦੇਣੀ ਜਿਹੜੀ ਬੜੀ ਭਿਆਨਕ ਹੋਵੇ, ਐਸਾ ਭਾਣਾ ਵਰਤਾ ਦੇਣਾ ਜਿਹੜਾ ਬੜਾ ਭਿਆਨਕ ਹੋਵੇ। ਆਪਣੇ ਤੇ ਚੱਲ ਲਿਆ ਐਡਾ ਬੜਾ ਭਿਆਨਕ ਸਾਕਾ। ਇੱਕ ਬੰਦੇ ਤੇ ਆਰਾ ਚੱਲ ਗਿਆ ਜਿਉਂਦੇ ਦੇ ਉੱਤੇ, ਸਿਰ ਦੇ ਉੱਤੇ ਦਿੱਲੀ 'ਚ, ਜਿਹਨੂੰ ਸੁਣ ਕੇ ਹੀ ਆਦਮੀ ਕੰਬ ਜਾਂਦਾ। ਇੱਕ ਰੂੰ ਬੰਨ ਕੇ ਸਾੜ ਦਿੱਤਾ ਜਿਉਂਦਾ ਹੀ, ਇੱਕ ਜਿਉਂਦਾ ਹੀ ਦੇਗ ਦੇ ਕੜਾਹੇ ਚ ਦੇਗੇ ਦੇ ਵਿੱਚ ਪਾਣੀ ਚ ਵਾਲ ਦਿੱਤਾ। ਇਹ ਸਾਕਾ ਨਹੀਂ ਤਾਂ ਹੋਰ ਕੀ। ਆਦਮੀ ਨੂੰ ਕਮਾ ਦੇਣ ਵਾਲਾ ਜਿਹੜਾ ਹੁੰਦਾ ਨਾ ਭਿਆਨਕ ਗੱਲਾਂ, ਇਹ ਸਾਕੇ ਹੁੰਦੇ ਨੇ। ਜਿਹਨੂੰ ਸੁਣ ਕੇ ਆਦਮੀ, ਜਿਹਨੂੰ ਸੁਣ ਕੇ ਵੱਡੇ ਵੱਡੇ ਪਾਪ ਕੰਬ ਜਾਣ, ਇਹ ਸਾਕਾ ਹੁੰਦਾ। ਹਾਂਜੀ।
ਸਾਧਨ ਹੇਤ ਇਤੀ ਜਿਨ ਕਰੀ।
ਸਾਧਨ ਹੇਤ ਇਤੀ ਜਿਨ ਕਰੀ, ਸਾਧਨ ਵਾਸਤੇ ਕੀਤੀ ਇਤੀ, ਇਹ ਗੱਲ ਕੀਤੀ। ਕਥਾ ਕਿਉਂ ਕੀਤੀ? ਸਾਧਨ ਹੇਤ। ਸਾਧਨ ਹੇਤ ਕਿਵੇਂ ਕੀਤੀ? ਉਹਨਾਂ ਦੇ ਵਿੱਚ ਸਾਧ ਵੀ ਸੀ ਕੋਈ, ਕੌਣ ਸੀ?
ਕਿਰਪਾ।
ਕਿਰਪਾ ਰਾਮ। ਹੋਰ ਵੀ ਸੀ, ਹੋਰ ਵੀ ਸੀ ਉਹਨਾਂ ਦੇ ਵਿੱਚ। ਜੇ ਲੀਡਰ ਲੀਡਰ ਦੂਏ ਪਾਸੇ ਰਲ ਗਏ, ਪੁਰਸ਼ੀਏ ਪੰਡਤ ਹੁਣ ਵੀ ਹੈਗੇ ਨੇ। ਹੋਰ ਵੀ ਬਹੁਤ ਮੰਨਣ ਵਾਲੇ ਲੋਕ ਸੀ। ਲੀਡਰਾਂ ਦਾ ਕੀ ਹੁੰਦਾ, ਕਦੇ ਇੱਧਰ ਹੋ ਗਏ, ਕਦੇ ਇੱਧਰ ਹੋ ਗਏ। ਪਬਲਿਕ ਸਾਰੀ ਲੀਡਰਾਂ ਮਗਰ ਨਹੀਂ ਜਾਂਦੀ ਹੁੰਦੀ, ਪਬਲਿਕ ਸੱਚ ਮਗਰ ਜਾਂਦੀ ਹੈ। ਅੱਜ ਵੀ ਗੁਰੂ ਤੇਗ ਬਹਾਦਰ ਦਾ ਸਾਰੇ ਇੱਜ਼ਤ ਕਰਦੇ ਨੇ ਹਿੰਦੂ, ਅੱਜ ਵੀ ਕਰਦੇ ਨੇ। ਉਹ ਜਿਹੜੇ ਨਹੀਂ ਕਰਦੇ ਅੰਦਰੋਂ, ਬਾਹਰੋਂ ਉਹ ਵੀ ਕਰਦੇ ਨੇ। ਜਿਹੜੇ ਅੰਦਰੋਂ ਜੈਲਸੀ ਕਰਦੇ ਨੇ, ਬਾਹਰੋਂ ਉਹਨਾਂ ਨੂੰ ਵੀ ਮੰਨਣਾ ਪੈਂਦਾ ਹੈ। ਕਿਉਂ? ਜੇ ਉਹ ਨਹੀਂ ਮੰਨਦੇ, ਦੂਏ ਤੇ ਸੰਸਾਰ ਤੇ ਡਰ ਡਰਦੇ ਮੰਨਦੇ ਨੇ, ਮੰਨਣਾ ਪੈਂਦਾ ਹੈ। ਅੰਦਰੋਂ ਭਾਵੇਂ ਨਾ ਕਰਦੇ ਹੁਣ, ਪਰ ਬਾਹਰੋਂ ਉਹ ਵੀ ਕਰਦੇ ਨੇ।
ਸੀਸ ਦੀ
ਅੰਦਰੋਂ ਕਰਨ ਵਾਲੇ ਤਾਂ ਬਹੁਤੇ ਨੇ, ਬਾਹਰੋਂ ਕਰਨ ਵਾਲੇ ਥੋੜੇ ਨੇ। ਹਾਂ,
ਸੀਸ ਦੀਆ ਪਰ ਸੀ ਨਾ ਉਚਰੀ।
ਸਿਰ ਦੇਤਾ ਪਰ ਸੀ ਨਹੀਂ ਉਚਰੀ, ਸੀ ਨਹੀਂ ਕਹੀ, ਤਕਲੀਫ ਨਹੀਂ ਮੰਨੀ। ਹੂੰ
ਧਰਮ ਹੇਤ ਸਾਕਾ ਜਿਨ ਕੀਆ।
ਇਹ ਸਾਕਾ ਕਾਹਦੇ ਖਾਤਰ ਕੀਤਾ? ਧਰਮ ਹੇਤ ਕੀਤਾ। ਦੇਖੋ, ਜ਼ੁਲਮ ਤੇ ਖਿਲਾਫ ਨਹੀਂ ਹੈ, ਧਰਮ ਹੇਤ ਹੈ। ਇਹੀ ਫਰਕ ਪਾ ਲਿਆ ਸਾਡੇ। ਜ਼ੁਲਮ ਤੇ ਜ਼ੁਲਮ ਹੁੰਦਾ ਕੀ ਹੈ? ਜ਼ੁਲਮ ਦੀ ਕੀ ਪਰਿਭਾਸ਼ਾ? ਧਰਮ ਵਾਸਤੇ ਕੀਤਾ। ਜ਼ੁਲਮ ਤਾਂ ਅਸੀਂ ਜਾਣਦੇ ਨਹੀਂ ਕੀ ਹੈ। ਜ਼ੁਲਮ ਕਿਸੇ ਚੀਜ਼ ਨੂੰ ਖਾਲਸਾ ਨਹੀਂ ਮੰਨਦਾ, ਗੁਰਮਤਿ ਕਿਸੇ ਚੀਜ਼ ਨੂੰ ਜ਼ੁਲਮ ਨਹੀਂ ਮੰਨਦੀ। ਦੋਵੇਂ ਪਾਸੇ ਦਾ ਪਰਮੇਸ਼ਰ ਦਾ ਹੁਕਮ ਹੈ। ਜ਼ੁਲਮ ਕੀ ਹੁੰਦਾ? ਜਿਹੜੇ ਗੱਲਾਂ ਕਰਦੇ ਨੇ ਨਾ ਲੀਡਰ ਸਿੱਖ ਮੁੰਡੇ, ਇਹਨਾਂ ਨੂੰ ਤਾਂ ਉਹੀ ਨਹੀਂ ਪਤਾ ਸਿੱਖੀ ਕੀ ਹੈ। ਉਹ ਕਮਿਸ਼ਨਰਾਂ ਦੀਆਂ ਸੁਣੀਆਂ ਸੁਣੀਆਂ ਗੱਲਾਂ ਬਕਵਾਸ ਕਰੀ ਜਾਂਦੇ ਨੇ।
ਪਤਾ ਹੀ ਨਹੀਂ ਸਿੱਖੀ ਕੀ ਹੈ। ਕਮਿਸ਼ਨਾਂ ਲੱਗੀਆਂ ਢਾਡੀਆਂ ਨੇ, ਵੱਖ ਮਾਰਿਆ ਹੋਇਆ ਐਵੇਂ। ਇਹਨਾਂ ਨੂੰ ਕੀ ਪਤਾ ਸਿੱਖੀ ਕੀ ਹੈ? ਜੋ ਮੂੰਹ ਆਈ ਹੈ ਉਹ ਕਹਿੰਦੇ ਨੇ। ਇਹ ਬੋਲਦੇ ਨੇ ਸੰਸਾਰੀ ਭਾਸ਼ਾ ਲੋਕ, ਗੁਰਬਾਣੀ ਦੀ ਭਾਸ਼ਾ ਹੀ ਨਹੀਂ ਇਹਨਾਂ ਨੂੰ ਪਤਾ, ਗੁਰਮੁਖੀ ਬੋਲੀ ਦਾ ਹੀ ਨਹੀਂ ਪਤਾ ਹੈ। ਜੋ ਕੁਝ ਹੋਇਆ ਧਰਮ ਵਾਸਤੇ ਹੋਇਆ,
ਧਰਮ ਹੇਤ ਸਾਕਾ ਜਿਨ ਕੀਆ।
ਅਸੀਂ ਧਰਮ ਵਾਸਤੇ ਕਰ ਰਹੇ ਹਾਂ ਜੋ ਕੁਝ ਕਰ ਰਹੇ ਹਾਂ। ਜ਼ੁਲਮ ਨਾਲ ਸਾਡਾ ਕੀ ਸੰਬੰਧ ਹੈ?
ਸੀਸ ਦੀਆ ਪਰ ਸਿਰ ਨ ਦੀਆ।
ਸੀਸ ਦਿਆ ਪਰ ਸਿਦਕ ਨਹੀਂ ਛੱਡਿਆ। ਸ਼ਰਨ ਹੁੰਦਾ ਸਿਦਕ, ਸਿਦਕ ਨਹੀਂ ਡੋਲਿਆ ਉਹਨਾਂ ਦਾ, ਪਿੱਛੇ ਨਹੀਂ ਹਟੇ ਸੱਚ ਤੋਂ। ਸਿਰੜ ਹੁੰਦਾ ਸਿਦਕ। ਸਿਦਕ ਜਿਹੜਾ ਹੈਗਾ ਇਹ ਹੈ ਅਸਲ ਦੇ ਵਿੱਚ ਸਿੱਖੀ 'ਚ। ਸਿੱਖੀ ਦੇ ਵਿੱਚ ਬਿਲਕੁਲ ਵੀ ਜਿਹੜੀ ਕਹਿੰਦੇ ਨੇ ਇਹ ਸ਼ਰਧਾ, ਸ਼ਰਧਾ ਭਾਵਨਾ ਨੂੰ ਕੋਈ ਸ਼ਰਧਾ ਵਾਲਾ ਤਾਂ ਕੰਮ ਕਰੇ ਨਹੀਂ ਸਕਦਾ। ਸ਼ਰਧਾ ਵਾਲੇ ਕਰਦੇ ਹਿੰਦੂ ਕਰਦੇ ਕੰਮ। ਸ਼ਰਧਾ ਵਾਲਾ ਧਰਮ ਹਿੰਦੂ ਧਰਮ, ਉਹਨਾਂ ਨੇ ਕਦੋਂ ਸਿਰ ਦੇ ਦਿੱਤਾ? ਸ਼ਰਧਾ ਵਾਲੇ ਨੇ ਕਿਸੇ ਨੇ ਸਿਰ ਨਹੀਂ ਦਿੱਤਾ ਕਦੇ, ਇਹ ਜਿਹਾ ਸਾਕਾ ਨਹੀਂ ਕੀਤਾ। ਸ਼ਰਧਾ ਵਾਲੇ ਤਾਂ ਭੱਜ ਜਾਂਦੇ ਹੁੰਦੇ ਨੇ ਮੈਦਾਨ ਛੱਡ ਕੇ। ਸ਼ਰਧਾ ਵਾਲੇ ਉੱਥੇ ਜਾਂਦੇ ਹੁੰਦੇ ਨੇ ਜਿੱਥੇ ਉਹਨਾਂ ਦਾ ਲਾਲਚ ਪੂਰਾ ਹੁੰਦਾ ਹੋਵੇ। ਉਹ ਤਾਂ ਕਬਰਾਂ ਤੇ ਚਲੇ ਜਾਂਦੇ ਕਿਰਪਾਨਾਂ ਪਾ ਕੇ। ਸ਼ਰਧਾ ਵਾਲੇ ਤਾਂ ਜਿਹੜੇ ਇਹਨਾਂ ਨੇ ਸਿੱਖ ਬਣਾਏ ਸ਼ਰਧਾ ਵਾਲੇ ਤਾਂ ਹੀ ਕਿਰਪਾਨਾਂ ਪਾ ਕੇ ਕਬਰਾਂ ਤੇ ਖੜੇ ਹੁੰਦੇ ਨੇ, ਤਾਂ ਹੀ ਚਲੇ ਜਾਂਦੇ ਬਾਬੇ ਵਡਭਾਗ ਹੁੰਦੇ। ਉਹ ਸ਼ਰਧਾ ਵਾਲੇ ਹੀ ਨੇ। ਇਹਨਾਂ ਨੇ ਸ਼ਰਧਾ ਵਾਲੇ ਸਿੱਖ ਪੈਦਾ ਕੀਤਾ। ਅਕਾਲੀ ਆਪ ਵੀ ਸ਼ਰਧਾਵਾਨ ਨੇ। ਸ਼ਰਧਾਵਾਨ ਮਾਇਆ ਦਾ ਭੁੱਖਾ ਹੁੰਦਾ। ਗੁਰਬਾਣੀ ਜਿਹਨੂੰ ਸ਼ਰਧਾ ਕਿਹਾ ਗੱਲ ਉਹਦਾ ਅਰਥ ਕੁਝ ਹੋਰ ਹੈ, ਉਹ ਨਹੀਂ ਜਾਣਦੇ ਕੀ ਹੈ। ਗੁਰਬਾਣੀ ਗੁਰਬਾਣੀ ਦੇ ਨਾਮ ਵੀ ਹੋਰ ਹੈ, ਤਪ ਵੀ ਹੋਰ ਹੈ, ਜਪ ਵੀ ਹੋਰ ਹੈ, ਸਿਮਰਨ ਵੀ ਹੋਰ ਹੈ। ਇਹਨਾਂ ਦੇ ਚੀਜ਼ਾਂ ਦੇ ਅਰਥ ਹੋਰ ਨੇ, ਭਗਤੀ ਦੇ ਵੀ ਅਰਥ ਹੋਰ ਨੇ, ਇਵੇਂ ਸ਼ਰਧਾ ਦੇ ਵੀ ਅਰਥ ਹੋ ਰਹੇ ਨੇ। ਗੁਰਬਾਣੀ ਦੀ ਆਪਣੀ ਭਾਸ਼ਾ ਅਲੱਗ ਹੈ, ਉਹਦੇ ਅਰਥ ਹੋਰ ਨੇ। ਜਿਹੜੀ ਇਹਨਾਂ ਵਾਲੀ ਸ਼ਰਧਾ ਹੈ ਉਹ ਸਾਡੇ ਜਿਹਨੀ ਸਾਡੇ ਸਿਦਕ ਹੈ। ਸਿਦਕ ਔਰ ਭਰੋਸਾ, ਸਿਦਕ ਦੇ ਬਿਨ ਭਰੋਸਾ ਨਹੀਂ ਰਹਿੰਦਾ। ਜੇ ਸਿਦਕ ਹੈ, ਭਰੋਸੇ ਬਿਨਾਂ ਸਿਦਕ ਨਹੀਂ ਹੁੰਦਾ। ਭਰੋਸਾ ਹੈ ਤਾਂ ਸਿਦਕ ਹੈ। ਜਿਹੜਾ ਪ੍ਰਹਲਾਦ ਹੈ, ਭਰੋਸਾ ਹੈ ਤਾਂ ਸਿਦਕ ਹੈ। ਧਰੂ ਹੈ, ਭਰੋਸਾ ਹੈ ਤਾਂ ਸਿਦਕ ਹੈ। ਭਰੋਸੇ ਦੇ ਆਸਰੇ ਸਿਦਕ ਹੈ। ਡੋਲਦਾ ਸਿਦਕ ਉਹਨੂੰ ਕਹਿੰਦੇ ਨੇ ਜਿਹੜੀ ਡੋਲਣ ਨਹੀਂ ਦਿੰਦੀ। ਜਿਹੜੀ ਚੀਜ਼ ਸਾਨੂੰ ਡੋਲਣ ਨਹੀਂ ਦਿੰਦੀ ਉਹਨੂੰ ਸਿਦਕ ਕਹਿੰਦੇ ਨੇ। ਉਹ ਕੀ ਉਹ ਵਿਸ਼ਵਾਸ। ਵਿਸ਼ਵਾਸ ਡੋਲ ਜਾਂ ਡੋਲਦਾ ਕਦ? ਜਾਂ ਸਿਦਕ ਨਹੀਂ ਰਹਿੰਦਾ, ਹਿੱਲ ਜਾਂਦਾ ਹੈ। ਵਿਸ਼ਵਾਸ ਦਾ ਦੂਆ ਨਾਮ ਹੈ ਸਿਦਕ ਹੈ।
ਵਿਸ਼ਵਾਸ ਜਿੰਨਾ ਚਿਰ ਡੋਲਦਾ ਨਹੀਂ ਸਿਦਕ ਹੈ, ਜਾਂ ਸਿਦਕ ਹਿੱਲ ਗਿਆ ਵਿਸ਼ਵਾਸ ਡੋਲ ਗਿਆ। ਵਿਸ਼ਵਾਸ ਦਾ ਹੀ ਦੂਆ ਨਾਮ, ਵਿਸ਼ਵਾਸ ਦਾ ਸ਼ੁੱਧ ਨਾਮ, ਯਾਨੀ ਧਰਮ ਦੇ ਉੱਤੇ ਜਿਹੜਾ ਵਿਸ਼ਵਾਸ ਉਹਨੂੰ ਸਿਦਕ ਕਹਿੰਦੇ ਨੇ। ਸੱਚ ਉੱਤੇ ਵਿਸ਼ਵਾਸ ਹੈ ਸਿਦਕ ਹੈ। ਵਿਸ਼ਵਾਸ ਸਾਰੇ ਝੂਠ ਤੇ ਵੀ ਹੁੰਦਾ। ਵਿਸ਼ਵਾਸ ਇੱਕ ਕਾਮਨ ਲਫ਼ਜ਼ ਹੈ, ਭਰੋਸਾ ਕਾਮਨ ਲਫ਼ਜ਼ ਹੈ। ਸਿਦਕ ਕੇਵਲ ਉਹਨੂੰ ਕਹਿੰਦੇ ਨੇ ਕੇਵਲ ਸੱਚ ਨਾਲ ਜੁੜਿਆ ਹੋਇਆ ਜਿਹੜਾ ਭਰੋਸਾ, ਉਹਨੂੰ ਸਿਦਕ ਕਹਿੰਦੇ ਨੇ।
ਨਾਟਕ ਚੇਟਕ ਕੀਏ ਕੁਕਾਜਾ।
ਨਾਟਕ ਚੇਟਕ ਲੋਕ ਕਰਦੇ ਨੇ, ਅਜੋਗੀ ਕਰਦੇ ਨਾਟਕ ਚੇਟਕ, ਸੰਤ ਬੜੇ ਨਾਟਕ ਚੇਟਕ ਕਰਦੇ ਨੇ, ਜੋਗੀਆਂ ਜੋ ਆਏ ਹੋਏ ਨੇ ਸੰਤ, ਇਹ ਲੋਕਾਂ ਨੂੰ ਭਰਮਾਉਣ ਖਾਤਰ। ਕੀ ਇਹ ਕੁਕਾਜਾ? ਕੁਕਾਜਾ ਹੈ ਮਾਇਆ ਵਾਸਤੇ ਹੁੰਦੇ ਨੇ, ਸੰਸਾਰੀ ਸ਼ੋਭਾ ਵਾਸਤੇ ਹੁੰਦੇ ਨੇ। ਇਹ ਕੁਕਾਜਾ ਪ੍ਰਭ ਲੋਕ ਨਹੀਂ ਕਰਦੇ ਹੁੰਦੇ, ਗੁਰਮੁਖ ਨਹੀਂ ਕਰਦੇ।
ਪ੍ਰਭ ਲੋਕਨ ਕਹੈ ਆਵਤ ਲਾਜਾ।
ਪ੍ਰਭ ਲੋਕਾਂ ਨੂੰ ਤਾਂ ਇਹ ਕੁਕਾਜਾ ਜਿਹੜੇ ਨਾਟਕ ਚੇਟਕ ਕਰਨ ਤੇ ਸ਼ਰਮ ਆਉਂਦੀ ਹੈ, ਉਹ ਨਹੀਂ ਕਰਦੇ ਹੁੰਦੇ, ਕਿਉਂਕਿ ਇਹ ਝੂਠ ਹੁੰਦਾ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਕੂੜ ਨੇ ਤਾਂ ਖੋਟਾ ਸਾਬਤ ਹੋ ਜਾਣਾ। ਉਦੋਂ ਲਾਜ ਆਊਗੀ ਜਦੋਂ ਪਰਦਾ ਚੱਕਿਆ ਜਾਊਗਾ। ਤਬ ਜਾਣੋਗੇ ਜਬ ਉਗੜੋਗੇ ਪਾਜ। ਕਬੀਰ ਕਹਿੰਦਾ ਪਾਜ ਤਾਂ ਉਘੜ ਜਾਣਾ ਇੱਕ ਦਿਨ। ਨਾਟਕ ਚੇਟਕ ਦਾ ਪਾਜ ਕਦੇ ਨਾ ਕਦੇ ਉਘੜੇ ਜਾਂਦਾ ਹੁੰਦਾ। ਇਸ ਕਰਕੇ ਪ੍ਰਭ ਕੇ ਲੋਕ ਨਹੀਂ ਇਹ ਕੰਮ ਕਰਦੇ, ਉਹ ਸੱਚ ਨਾਲ ਖੜੇ ਰਹਿੰਦੇ ਨੇ ਜੀ।
ਦੋਹਰਾ। ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਪਿਆਣ।
ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰਖ ਕੀਆ ਪਿਆਨ। ਆ ਸਰੀਰ ਨੂੰ ਪੀੜਨਾ ਠੀਕਰਾ ਸੀ ਨਾ, ਠੀਕਰਾ ਸਰੀਰ ਨੂੰ ਨਹੀਂ ਕਹਿ ਸਕਦਾ ਕੋਈ ਆਦਮੀ ਬਗੈਰ ਦਸਮ ਪਾਤਸ਼ਾਹ ਤੇ। ਔਰ ਨੌਵੇਂ ਪਾਤਸ਼ਾਹ ਦੇ ਸਰੀਰ ਨੂੰ ਠੀਕਰਾ ਕਹਿ ਰਹੇ ਨੇ। ਲਿਖ ਦੂਗਾ ਕੋਈ, ਨਾਲੇ ਤੁਸੀਂ ਲਿਖ ਦੋਗੇ। ਤਿੰਨ ਵਾਰ ਧੰਨ ਧੰਨ ਕਹਿ ਕੇ ਗੱਲ ਕਰਦੇ ਨੇ ਜਿਹੜੇ ਡਰਪੋਕ ਨੇ। ਠੀਕਰ ਕਹਿ ਦੇਣਾ ਕੋਈ ਮਾਮੂਲੀ ਗੱਲ ਨਹੀਂ ਹੈ। ਇਹ ਤਾਂ ਦਸਮ ਪਾਤਸ਼ਾਹ ਨੇ ਠੀਕਰ ਕਹਿਤਾ ਤਾਂ ਨਹੀਂ ਖਾਲਸਾ ਬੋਲਿਆ। ਉਸ ਵੇਲੇ ਕੋਈ ਠੀਕਰਾ ਕਹਿ ਦਿੰਦਾ
ਨੌਵੇਂ ਪਾਤਸ਼ਾਹ ਸਰੀਰ ਨੂੰ।
ਨੌਵੇਂ ਪਾਤਸ਼ਾਹ ਸਰੀਰ ਨੂੰ। ਇਹਨਾਂ ਦੀ ਮਾਰੀ ਆ ਮੱਤ। ਉਹ ਨਾਲੇ ਇਹਨਾਂ ਨੇ ਕਿਹੜਾ ਪੜ੍ਹਿਆ, ਇਹਦਾ ਬਿਨਾਂ ਪੜ੍ਹੇ ਤੇ ਕਹਿ ਦਿੱਤਾ ਇਹਨਾਂ ਨੇ ਸਭ ਕੁਝ। ਜੇ ਪੜ੍ਹ ਲੈਂਦੇ ਸ਼ਾਇਦ ਕਹਿੰਦੇ ਨਾ ਇਹ ਗੱਲ। ਇਹ ਤਾਂ ਕਿਸੇ ਦੇ ਬੁਲਾਏ ਬੋਲੇ ਨੇ, ਉਹ ਬਣਾਉਣ ਵਾਲੇ ਵੀ ਆ ਗਏ ਸਾਹਮਣੇ। ਹੁਣ ਸਭ ਕੁਝ ਸਾਹਮਣੇ ਆਈ ਜਾਂਦਾ। ਦਰਸ਼ਨ ਉਹਦਾ ਨਾਗਪੁਰ ਹੋਇਆ ਹੁਣ ਉਹ ਕੀਰਤਨ ਨਾਗਪੁਰ ਆਰ ਐਸ ਐਸ ਦਾ ਹੈੱਡ ਆਫਿਸ ਹੈ।
ਜਦ ਹਿੰਦੁਸਤਾਨ 'ਚ ਕਿਤੇ ਨਹੀਂ ਹੋਣ ਦਿੱਤਾ ਨਾ, ਉਹ ਕਹਿੰਦੇ ਨਾਗਪੁਰ ਕਰੋ, ਅਸੀਂ ਖੜੇ ਹਾਂ ਤੁਹਾਡੇ ਨਾਲ। ਅੰਦਰ ਖਾਨੇ ਉਹਨਾਂ ਨੇ ਕਰਵਾਇਆ। ਪਤਾ ਲੱਗ ਗਿਆ ਨਾ, ਜੇ ਆਰ ਐਸ ਐਸ ਦੇ ਖਿਲਾਫ ਹੁੰਦਾ ਨਾਗਪੁਰ ਨਹੀਂ ਸੀ ਕਰ ਸਕਦਾ ਇਹ। ਨਾਗਪੁਰ ਤਾਂ ਉਹਨਾਂ ਦਾ ਹੈੱਡ ਆਫਿਸ ਹੈ। ਜੇ ਲੋਕ ਆਰ ਐਸ ਐਸ ਦੇ ਖਿਲਾਫ ਹੋਣ, ਨਾਗਪੁਰ ਇਹਨਾਂ ਦਾ ਸੈਮੀਨਾਰ ਕੌਣ ਕਰਨ ਦੇ ਦੇਵੇ? ਨਾਗਪੁਰ ਵਾਲੇ ਆਰ ਐਸ ਐਸ ਵਾਲੇ ਖਿਲਾਫ ਨੇ ਦਸਮ ਗ੍ਰੰਥ ਦੇ। ਅਸਲ ਦੇ ਵਿੱਚ ਉਹਨਾਂ ਦਾ ਹੀ ਹੱਥ ਹੈ ਇਹਨਾਂ ਦੇ ਸਿਰ ਤੇ। ਉਹ ਵੀ ਕਾਲੇ ਅਫਗਾਨੇ ਨੂੰ ਚੱਕੀ ਖੜੇ ਨੇ ਵੈਬਸਾਈਟਾਂ ਤੇ। ਕਾਲਾ ਅਫਗਾਨਾ ਉਹਨਾਂ ਦੇ ਚੱਕਿਆ ਤਾਂ ਉਹਨਾਂ ਨੇ ਹੁਣ ਉਹ ਕਾਲਾ ਅਫਗਾਨਾ ਦਾ ਜਿਹੜਾ ਸੀਗਾ ਉਹ ਕਾਰਤੂਸ ਚੱਲਿਆ ਹੋਇਆ ਹੋ ਗਿਆ, ਉਹਨਾਂ ਨੇ ਦਰਸ਼ਨ ਤੋਂ ਫੜ ਲਿਆ। ਦਰਸ਼ਨ ਸਿਓ ਫੜਿਆ ਹੋਇਆ ਤਾਂ ਪਤਾ ਲੱਗ ਗਿਆ ਸੀ ਤਿੰਨ ਮਹੀਨੇ ਪਹਿਲਾਂ, ਹੋਰ ਵੀ ਕੁਝ ਪਤਾ ਲੱਗਿਆ ਸਾਰੀ ਗੱਲ ਦਾ, ਪਰ ਇਹ ਗੱਲ ਨੱਬੇ ਫੀਸਦੀ ਸਾਬਤ ਹੋ ਗਈ ਕਿ ਦਰਸ਼ਨ ਸਿੰਘ ਉਹਨਾਂ ਦਾ ਫੜਿਆ ਹੋਇਆ ਆਰ ਐਸ ਐਸ ਵਾਲਿਆਂ ਦਾ। ਕਿਉਂਕਿ ਸੈਮੀਨਾਰ ਕਲਕੱਤੇ ਤੋਂ ਬਾਅਦ ਹੁਣ ਉੱਥੇ ਉਹਨਾਂ ਨੇ ਕਰਵਾਇਆ ਵੀ ਸਾਡੇ ਘਰ, ਉੱਥੇ ਉਹਨਾਂ ਦਾ ਜ਼ੋਰ ਹੈ ਵੀ ਦੇਖਾਂਗੇ ਸਿੱਖ ਤੈਨੂੰ। ਜਿਵੇਂ ਆ ਬੀਜੇਪੀ ਵਾਲੇ ਨੇ ਉਹਦਾ ਆਸੂਤੋਸ਼ ਦਾ ਲੁਧਿਆਣੇ ਕਰਵਾਇਆ ਸੀ ਸੈਮੀਨਾਰ, ਆਸੂਤੋਸ਼ ਦਾ ਕਰਵਾਇਆ ਨਹੀਂ, ਦਰਸ਼ਨ ਤੋਂ ਉਹਨਾਂ।